ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ। ਕੀ ਹਾਲ ਚਾਲ ਸਾਰਿਆਂ ਦਾ? ਅੱਜ ਦੇ ਬਲੌਗ ਤੇ ਤੁਹਾਡਾ ਸਵਾਗਤ ਆ। ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਠੀਕ ਹੋਵੋਗੇ। ਮੈਂ ਬਣਾ ਰਹੀ ਸੀਗੀ ਸਬਜ਼ੀ। ਟਾਈਮ ਤਾਂ ਹਜੇ ਚਾਰ ਹੀ ਵਜੇ ਆ ਸ਼ਾਮ ਦੇ। ਪਹਿਲਾਂ ਬਣਾਈ ਚਾਹ। ਭਾਂਡੇ ਧੋਣ ਵਾਲੇ ਪਏ ਆ ਹਜੇ ਮੇਰੇ। ਪਹਿਲਾਂ ਹੁਣ ਹੋਣ ਲੱਗ ਗਈ ਗਰਮੀ। ਵੈਸੇ ਬੱਦਲਵਾਈ ਜਿਹੀ ਵੀ ਹੈਗੀ ਹੈਗੀ ਥੋੜੀ ਥੋੜੀ ਬਾਹਰ, ਤੇ ਹਵਾ ਜੀ ਚੱਲ ਰਹੀ ਹੈਗੀ। ਮੰਮੀ ਨੂੰ ਲੱਗਦੀ ਹੈ ਠੰਡ, ਧੁੱਪ 'ਚ ਬਹਿ ਕੇ ਗੋਭੀ ਚੀਰਦੀ ਆ ਮੰਮੀ।
ਮੈਨੂੰ ਜ਼ੁਕਾਮ ਹੋਇਆ ਪਿਆ।
ਗੋਭੀ ਦੀ ਬਣਾਉਣੀ ਹੈ ਸਬਜ਼ੀ। ਕੱਪੜੇ ਸੁੱਕੀ ਜਾਂਦੇ ਹੈਗੇ, ਧੁੱਪ ਬਹੁਤ ਹੈ। ਮੈਂ ਜਾ ਰਹੀ ਹਾਂ ਉੱਪਰ।
ਉੱਥੇ ਦੇ
ਮੰਮੀ ਬੈਠੀ ਕੱਟੀ ਜਾਂਦੀ ਹੈ ਗੋਭੀ। ਇਹ ਸਾਰੇ ਜਿਹੜੇ ਵੇਲਾਂ ਲਾਈਆਂ ਸੀਗੀਆਂ ਇੱਧਰ ਕਰਤੀਆਂ, ਉੱਧਰ ਨਾ ਸਾਰੇ ਕੀੜੇ ਖਰਾਬ ਕਰ ਦਿੰਦੇ ਆ। ਕੀੜੇ ਆਉਣ ਲੱਗ ਪਏ ਹੁਣ ਗਰਮੀ ਦਾ ਕਰਕੇ। ਇਹ ਵਿਸ਼ ਬੂਟੀ ਹੁਣ ਚੱਲਣ ਚੱਲੂਗੀ, ਪਹਿਲਾਂ ਸਰਦੀ 'ਚ ਖਰਾਬ ਹੋ ਗਈ ਸੀਗੀ। ਉਹ ਵੀ ਵਿਸ਼ ਬੂਟੀ ਹੈ ਬੋਤਲ ਵਾਲੀ, ਇੱਧਰਲੀ ਵੀ। ਆਹ ਕੋਈ ਹੋਰ ਚੀਜ਼ ਆ। ਸੁੱਕੀਆਂ ਵੀ ਹੈ ਨਹੀਂ ਇਹਨਾਂ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਹੁਣ ਹੋ ਗਿਆ ਨੈਕਸਟ ਡੇ ਤੇ ਬਲੌਗ ਬਣਾਉਣੇ ਆਪਾਂ ਫੇਰ ਦੁਬਾਰਾ। ਇੱਧਰ ਦੇਖੋ ਰਸ਼ਮੀਨ।
ਦਾਦੀ ਪੋਤਾ ਬੈਠੇ।
ਤੁਸੀਂ ਕਿਵੇਂ ਵੀ?
ਜੈਸਮੀਨ, ਪੈਂਚਰ ਲਵਾ ਲਿਆ ਸਾਈਕਲ ਤੇ।
ਕੀ ਕਰੀ ਜਾਂਦਾ? ਹੈਂ?
ਇੱਕ ਟਾਲਾ ਹੋਰ ਡਬਲ ਕਰਕੇ ਦੋ।
ਦੁੱਧ ਪੀਂਦਾ, ਬੋਲ ਦਿੱਤਾ ਕਰ।
ਤੇਰਾ
ਰਸ਼ਮੀਨ ਨੂੰ ਹੁਣ ਜਿਹੜਾ ਖਰਚਾ ਰੋਜ਼ ਦਾ ਤੀਹ ਰੁਪਏ ਚਿਪਸ ਵਾਲਾ, ਉਹ ਬੰਦ ਆ ਅੱਜ ਤੋਂ।
ਠੀਕ ਹੈ, ਲੂਣ ਮਿਰਚਾਂ ਦੀ ਤਿਆਰੀ ਕਰ ਰੋਜ਼ ਉਹ ਪੀਆ ਕਰ ਬੋਲ ਮਿੱਟਾ,
ਲੈ ਫਿਰ ਵੀ ਖਰਚਿਆ ਹੋਇਆ ਯਾਰ ਜਸਮੀਨ।
ਨਾ, ਹੁਣ ਨਹੀਂ ਮਿਲਦੇ ਰਸ਼ਮੀਨ ਨੂੰ।
ਚੰਗਾ? ਲੂਣ ਮਿੱਟਾ ਪੀਆ ਕਰ, ਫਿਰ ਠੀਕ ਹੋ ਜਾਏਗਾ ਵਧੀਆ।
ਚਿਪਸ ਨਹੀਂ ਖਾਣੀ ਬਸ ਰਸ਼ਮੀਨ,
ਤਕੜਾ ਕਰਨਾ ਤੈਨੂੰ ਹੁਣ, ਮੋਟਾ ਮੋਟਾ।
ਚਿਪਸ ਕਦੇ ਨਹੀਂ ਖਾਣੀ ਗੀ।
ਹੁਣ ਉਹ ਮੈਨੂੰ ਬਣਾਈ ਨਹੀਂ ਬਾਹਰ।
ਬੰਦ ਤਾਂ ਕਰੋ ਇੱਕ ਸੈਕਿੰਡ।
ਮੈਂ ਇੱਧਰ ਫੜਾ।
ਕਰੋ ਤੁਸੀਂ।
ਲਓ, ਫੜ ਲਓ, ਫੜ ਲਓ, ਫੜ ਲਓ,
ਇੱਧਰ ਲਾ ਡਰ ਜਾਣ ਕੇ ਆਈ ਬਣਾ, ਆਈ ਬਣਾ।
ਫੜ ਲਓ, ਫੜ ਲਓ।
ਕਿੰਨਾ ਕੁ ਤਕੜਾ ਹੈ ਰਸ਼ਮੀਨ।
ਬਾਹਰ ਨਿਕਲ ਜੂਗੀ ਤੈਨੂੰ।
ਐ ਬੈ ਐ ਬੈ।
ਪੈ ਜਾ।
ਹੁਣ ਕਰੀ ਕਿਵੇਂ ਕਰਦਾ ਸੀ?
ਹੁਣ ਕਰ,
ਕਰੀ ਕਿਵੇਂ
ਪੈ।
ਹੁਣ ਕਰ,
ਕਰਦਾ ਸੀ? ਐ ਕਰਦਾ ਸੀ।
ਕਰੀ, ਸਾਰਿਆਂ ਨੂੰ ਦਿਖਾ ਕਿਵੇਂ ਕਰਦਾ ਸੀ।
ਐ
ਐ ਐ ਕਰਦਾ ਸੀ।
ਕਿਵੇਂ ਕਰਦਾ ਸੀ? ਐਂ ਕਰਦਾ ਸੀ।
ਮੰਮੀ ਨੇ ਬਾਜ਼ਾਰ ਜਾਣਾ, ਤਿਆਰ ਹੋ ਗਈ,
ਜਾਏ ਜਾਂਦਾ ਜਾ ਕੇ ਬਾਜ਼ਾਰ ਤਾਂ ਜਾਇਆ ਕਰੂਗਾ ਤਾਂ ਬੁਖਾਰ ਹੋਇਆ ਪਿਆ, ਦਵਾਈ ਲੈ ਕੇ ਆਉਣੀ ਹੈ।
ਆ ਮੌਸਮ ਤਾਂ ਸਾਰਿਆਂ ਨੂੰ ਹੀ ਆ ਨਾ, ਆ ਮੌਸਮ ਚੇਂਜ
ਡਾਕਟਰ ਕੋਲੇ ਜਾਣਾ।
ਸਾਰੇ ਦਵਾਈ ਲੈ ਕੇ ਆਉਣੀ ਹੈ, ਗਲਾ ਜਿਹਾ ਖਰਾਬ ਹੋਇਆ ਪਿਆ,
ਹੁੰਦਾ ਨਾ। ਮੇਰਾ ਤਾਂ ਆਪ ਗਲਾ ਜਿਹਾ ਦੁਖੀ ਜਾਂਦਾ।
ਹੋਰ ਕੀ, ਉਹ ਠੰਡਾ ਪਾਣੀ
ਦਵਾਈ ਲੈ ਕੇ
ਦਾਦੀ ਤੋਂ ਜ਼ੁਕਾਮ ਦੀ ਐਕਟਿੰਗ ਵੀ ਨਹੀਂ ਹੋਈ ਜਾਂਦੀ।
ਵੀ ਹੋਇਆ ਪਿਆ।
ਐਕਟਿੰਗ ਆ
ਅਸਲੀ ਜ਼ੁਕਾਮ, ਅਸਲੀ ਜ਼ੁਕਾਮ ਇਹਨੂੰ ਕਹਿੰਦੇ ਆ।
ਤੈਨੂੰ।
ਬੜਾ ਖਰਾਬ ਹੈ। ਬੋਲ ਅਸਲੀ ਅਸਲੀ ਹੁੰਦਾ ਬੋਲ ਮਿੱਟਾ ਠੀਕ
ਤਾਂ ਹੀ ਤਾਂ ਕਹਿੰਦਾ ਅਸਲੀ ਖਾਮ ਤਾਂ ਇਹਨੂੰ ਕਹਿੰਦੇ ਆ।
ਹੂੰ ਹੁਣ ਪਿਆ ਨਾ ਧੱਕੇ ਨਾਲ ਪੀ ਲਿਆ ਅੱਧਾ ਕੱਪ ਤਾਂ।
ਆ। ਪੀਂਦਾ ਹੈ ਢਾਹ ਢਾਹ ਕੇ ਪਿਆਈਦਾ,
ਫੇਰ ਪਾਉਂਦਾ ਆਈ।
ਹੋਏ ਦੰਦੀ ਕਿਵੇਂ ਖਾਂਦਾ,
ਢਾਹ ਢਾਹ ਕੇ ਪਿਆਈਦਾ।
ਕਿਵੇਂ ਖਾਂਦਾ।
ਉਹ ਪਤਾ ਨਹੀਂ ਮਮਾ, ਫੋਨ ਆਈ ਜਾਂਦਾ ਵਿੱਚ ਕਿਸੇ ਦਾ, ਹਰੀ ਜਿਹੀ ਬੱਤੀ ਹੋਈ ਜਾਂਦੀ।
ਹੂੰ ਰਸ਼ਮੀਨ ਚੱਲੀਏ ਤੇਰੀ ਮਾਸੀ ਕੋਲੇ,
ਕਿੱਧਰ ਜਾਣਾ ਹੈ? ਛੁੱਟੀ ਤਾਂ ਹੋਊਗੀ ਤੇਰੀ, ਸਕੂਲ ਤਾਂ ਤੇਰਾ ਲੱਗਣਾ ਹੈ।
ਮਾਸੀ ਆਈ ਹੈ। ਹੂੰ
ਪੇਪਰ ਹੈ ਇਹਦੇ,
ਪੇਪਰ
ਕਰ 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 ਕਰ,
ਪੇਪਰਾਂ 'ਚ ਫਸਿਆ।
ਪੜੇਗਾ ਪੜੇਗਾ ਕਿਵੇਂ?
ਮੈਨੂੰ ਨਹੀਂ ਫੜ ਸਕਦਾ, ਮੈਨੂੰ ਫੜ ਨਹੀਂ ਸਕਦਾ,
ਪੜ੍ਹ ਲਾ ਜਿਹੜਾ ਪੜ੍ਹਨਾ।
ਕੀ ਨਹੀਂ ਕਰ ਸਕਦੇ ਦੱਸਿਓ ਹੈ?
ਫੜ ਲੈ।
ਭਾਈ ਮੈਂ ਇੱਥੇ ਨਹੀਂ ਗਾ।
ਰਸ਼ਮੀਨ ਇੱਧਰ ਆ।
ਕਹਿੰਦਾ ਕਹਿੰਦਾ
ਲੋਰ ਰਸ਼ਮੀਨ ਦੀ ਲੋਰ ਵੇਖਿਓ ਕਿੰਨੀ ਉੱਚੀ ਹੋ ਗਈ।
ਭੱਜ ਗਿਆ ਬਾਹਰ ਨੂੰ ਤਾਂ।
ਕਹਿੰਦਾ ਮੈਂ ਇਹ ਲੋ।
ਲੁਕਿਆ ਬੈਠਾ।
ਰਸ਼ਮੀਨ ਪੇਪਰ ਕਿੰਨੇ ਰਹਿ ਗਏ?
ਸ਼ਰਾਰਤਾਂ ਬਹੁਤ ਕਰਦਾ,
ਕੱਲ ਤਾਂ ਪੇਪਰ ਹੈ ਨਹੀਂ ਹਨਾ ਰਸ਼ਮੀਨ?
ਆ
ਪਰਸੋਂ ਆ
ਸ਼ਰਾਰਤਾਂ ਬਹੁਤ ਕਰਦਾ ਸੀ।
ਜੀ, ਮੇਰੀ ਗੱਲ ਸੁਣੋ, ਜਿਹੜੇ ਨਵੇਂ ਆ ਚੈਨਲ ਤੇ,
ਆਈ ਆਈ ਬੋਲਦੇ ਫਿਰ।
ਰਸ਼ਮੀਨ? ਪਰਸੋਂ ਪੇਪਰ ਕਾਹਦਾ?
ਹਮ, ਪਤਾ ਨਹੀਂ,
ਹੂੰ
ਲੈ ਪਤਾ ਕਿਉਂ ਨੀ ਤੈਨੂੰ? ਦੱਸ
ਪਤਾ ਨਹੀਂ।
ਪੜ੍ਹ ਲਾ, ਜਦ ਕਰੇਗਾ ਉਦੋਂ ਪਤਾ ਲੱਗ ਜੂ।
ਦੱਸ।
ਕੰਪਿਊਟਰ ਦਾ
ਪਰ ਪਤਾ ਫਿਰ
ਉਹ ਤਾਂ ਤੈਨੂੰ ਆਉਂਦਾ ਆਉਂਦਾ ਹੀ ਨਹੀਂ ਇਹਨੂੰ ਕੰਪਿਊਟਰ ਦਾ।
ਆਉਂਦਾ
ਫਿਰ ਫਿਰ ਪਤਾ ਤਾਂ ਪੁੱਛ ਦੇਗਾ ਤੂੰ।
ਤੇ ਕੰਪਿਊਟਰ ਤੋਂ ਬਾਅਦ ਕਾਹਦਾ ਇੱਕ ਜਿਹੜਾ ਰਹਿ ਗਿਆ? ਪੰਦਰਾਂ ਦਾ ਹੀ ਆ ਉਸ ਤੋਂ ਬਾਅਦ ਤਾਂ
ਹਮ,
ਜਦ ਪੇਪਰ ਪੜ੍ਹ ਲਾ ਫਿਰ।
ਪਰਸੋਂ ਇੱਕ ਹੋ ਕੇ ਤੇ ਫਿਰ ਛੁੱਟੀਆਂ ਦੋ,
ਨਹੀਂ।
ਫਿਰ ਸ਼ਨੀਵਾਰ ਦਾ ਪਤਾ ਨਹੀਂ ਕੀ ਐਸ ਐਸ ਟੀ ਦਾ।
ਪਰਮੀਤ ਨੂੰ ਤਾਂ ਛੁੱਟੀਆਂ ਰਸਮੀ ਨੂੰ ਹੈ।
ਹਾਂ, ਪਤਾ ਫਿਰ ਪੁੱਛ ਦੇਗਾ ਤੂੰ, ਦੋ ਛੁੱਟੀਆਂ ਹੈ।
ਹੂੰ
ਪਰਮੀਤ ਨੂੰ ਤੈਨੂੰ ਵੀ ਹੈ?
ਤੈਨੂੰ ਵੀ ਪੁੱਛਣਾ ਪੈਂਦਾ ਫਿਰ
ਸੋਚ ਕੇ ਦੱਸਦਾ।
ਸੱਤਵੀਂ ਚ।
ਨਹੀਂ ਜੇ ਤੂੰ ਹੁਣ ਭੁੱਲ ਹੀ ਗਿਆ ਫਿਰ ਪੇਪਰਾਂ 'ਚ ਕੀ ਕਰਕੇ ਆਇਆ?
ਅਜੇ ਨਹੀਂ ਚੱਲਦਾ।
ਪੇਪਰ ਵੀ ਭੁੱਲ ਹੀ ਗਿਆ ਫਿਰ ਮੈਨੂੰ ਲੱਗਦਾ।
ਨਹੀਂ, ਉਦੋਂ ਤਾਂ ਯਾਦ ਸੀ, ਹੁਣ ਭੁੱਲ ਗਿਆ।
ਮਿੱਠਾ।
ਉਦੋਂ ਯਾਦ ਸੀ, ਹੁਣ ਭੁੱਲ ਗਿਆ।
ਕੱਲਾ ਹੀ ਸਾਰਾ ਦਿਨ ਆਪਾਂ ਨੂੰ ਐਂ ਕਰੀ ਰੱਖਦਾ ਇਹ, ਹਨਾ?
ਤੇ ਹੋਰ।
ਇੱਕ ਨਿਆਣਾ ਸੌ ਸਿਆਣਾ, ਇਹ ਗੱਲ ਸਹੀ ਆ।
ਇਸੇ ਨਾਲ ਹੀ ਹੈ ਸਾਰੇ। ਇਹਨੂੰ ਸਾਰਾ ਦਿਨ ਬੁਲਾਈ ਜਾਂਦੇ।
ਇਹ ਕੋਈ ਨਿਆਣਾ ਥੋੜਾ ਹੀ ਆ ਹੁਣ ਰਸ਼ਮੀ।
ਛੋਟਾ ਸਾਰਿਆਂ ਨਾਲੋਂ, ਨਿਆਣਾ ਹੀ ਹੈ ਹੁਣ ਇਹ ਤਾਂ।
ਰਸ਼ਮੀ, ਚੌਲ ਖਾਣੇ?
ਇੱਕ ਸੈਕਿੰਡ, ਇੱਕ ਸੈਕਿੰਡ। ਨਹੀਂ, ਤਾਲੀ ਦਿਖਾ ਦੇ ਦੇਖੋ, ਆ ਦੇ ਦੋ। ਮੇਰੇ ਗੁਦਗੁਦੀ ਕਰਦੇ ਹੋ? ਹੂੰ ਹੂੰ।
ਬਣਾ।
ਉਹ ਸ਼ੇਰ ਦਾ ਸਟicker ਕਿਹਨੇ ਲਾਇਆ? ਰਸ਼ਮੀਨ ਤੈਂ ਲਾਇਆ ਹੋਇਆ?
ਮੈਂ ਲਾਇਆ ਤਾਂ ਸਮਾਂ
ਕਿੱਥੇ?
ਹੋਰ
ਦਾ ਤਾਂ
ਇੱਥੋਂ ਤਾਂ ਇਹ ਪਾੜ ਹੀ ਦਿੱਤਾ,
ਮੇਰੇ ਹੀ ਲਾਇਆ
ਸ਼ੇਰ ਦਾ ਮੂੰਹ ਪਾੜਤਾ ਵਿਚਾਰੇ ਦਾ।
ਮੂੰਹ ਪਾੜਤਾ, ਪੂਛ ਵੀ ਪਾੜਤੀ। ਆਹ ਕੀ ਢੋਲ ਵਜਾਉਣਾ ਹੁੰਦਾ ਰਸ਼ਮੀ ਸਾਰਾ ਦਿਨ?
ਸਿੱਖਦਾ ਇੱਥੇ ਸਕੂਲ ਚ ਵੱਜਦੇ ਅੱਜ।
ਸਾਰਾ ਦਿਨ ਵਜਾਈ ਜਾਂਦਾ ਰਹਿੰਦਾ, ਢੋਲ ਹੀ ਵਜਾਈ ਜਾਂਦਾ। ਢੋਲ ਲਿਆ ਦਈਏ?
ਲਿਆ ਨਾ ਦਗੇ ਆ ਓਏ, ਲਿਆ ਦਗੇ।
ਢੋਲ ਲਿਆ ਦਿੰਨੇ ਹੈਗੇ।
ਬਜਾਈ ਚੱਲੀ ਫਿਰ।
ਕਾਕਾ
ਵਜਾਈ ਜਾਂਦਾ ਫੇਰ।
ਤਿਆਰ ਹੋਈ ਬੈਠੀ ਹੈ, ਜਾਂਦੀ ਆ ਫਿਰ ਉਹ ਤਾਂ ਪਿੰਡ ਨੂੰ। ਜਾਣਾ ਤੂੰ ਵੀ? ਇਹ ਤਾਂ ਰਹਿ ਪਊਗਾ ਇੱਥੇ।
ਜਾਣਾ, ਦੇਖਦੇ ਆਂ।
ਰਸ਼ਮੀਨ ਤਾਂ ਰਹਿੰਦਾ।
ਤੂੰ ਰਹਿ ਪਈ, ਠੀਕ ਹੈ?
ਨਹੀਂ ਰਹਿੰਦਾ।
ਨਹੀਂ ਰਹਿੰਦਾ।
ਕਿਉਂ ਰਹਿੰਦਾ ਕਿਉਂ ਤੂੰ?
ਲਓ ਜੀ, ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਐਂਡ ਸ਼ੇਅਰ ਵੀ ਕਰਿਓ ਤੇ ਕਮੈਂਟ ਕਰਕੇ ਦੱਸਿਓ ਮੇਰਾ ਬਲੌਗ ਕਿਵੇਂ ਲੱਗਿਆ। ਤੇ ਮਿਲਦੇ ਆਂ ਕੱਲ ਇੱਕ ਨਵੇਂ ਬਲੌਗ ਨਾਲ। ਸਾਰਿਆਂ ਨੂੰ ਬਾਏ, ਸਤਿ ਸ਼੍ਰੀ ਅਕਾਲ।